ਕੋਡੀ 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 ਪਰ ਇਹਦੇ ਜੁੱਸੇ ਦੇ ਵਿੱਚ ਇਹਦੇ ਪਿੰਡੇ ਦੇ ਵਿੱਚ ਇਹਦੇ ਸਰੀਰ ਦੇ ਵਿੱਚ ਪਰਮਾਤਮਾ ਨੇ ਕੀ ਭਰਿਆ ਇਹ ਤੇ ਉਹੀ ਜਾਣਦਾ ਪਰ ਲੋਕ ਇਹਦੀਆਂ ਸਿਫਤਾਂ ਕਰਦੇ ਆ ਏਕਮ ਤੇ ਏ ਇੱਟਾ ਬੰਦੇ ਆ ਜੀ ਏ ਇੱਟਾ ਬੰਦੇ ਆ ਜੀ ਇਹ ਹਰਦੇਵ ਹੱਕਰ ਝੰਡਿਆ ਨੇ ਟੌਪ ਦੀ ਟੀਮ ਬਣਾਈ ਹੈ ਖੀਰਾਵਾਲੀਆ ਥੋੜਾ ਗਰਮੀ ਦੇ ਵਿੱਚ ਆਇਆ ਨੰਬਰ ਹ ਰੇਡਰ ਦਾ ਨੰਬਰ ਕਹਿੰਦੇ ਤਾਵੀ ਦਾ ਨੰਬਰ ਕਹਿੰਦੇ ਖੀਰਾਵਾਲੀ ਇਹਦਾ ਏ ਤੜਾਕੇ ਖੀਰਾਂ ਵਾਲੀਆ ਹਰਪਨ ਬੁਲਟ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਲਓ ਪਈ ਹੋਈ ਰੇਡ ਤੇ ਇੱਕ ਪਾਸੇ 사ਜਨ ਗੰਗੂਲੀ ਦੂਸਰੇ ਪਾਸੇ ਡੱਗੋ ਵਾਲਾ ਸ਼ਰਨ ਅੱਜ ਦੇ ਦਿਨ ਦਾ ਕਹਿੰਦੇ ਸੁਪਰ ਫਾਈਨਲ। ਲਓ ਇੱਕ ਫਤਾਪੁਰੀਆ ਤੇ ਖੀਰਾਂ ਵਾਲੀਆ ਬੁਲਟ ਦੋ ਖਿਡਾਰੀਆਂ ਦੇ ਦਰਮਿਆਨ ਦੁਨੀਆ ਦੇ ਵਿੱਚ ਹੁੱਲੇ-ਹੁਲਾ ਰਿਹਾ ਅੱਜ ਦੇ ਦਿਨ ਦਾ ਟੌਪ ਨੌਚ ਪਰ ਖੀਰਾਂ ਵਾਲੀਏ ਬੁਲਟ ਨੂੰ ਪੌਂਡ ਦੇ ਫੀਰ ਵਾਲਾ ਮੈਦਾਨ ਦੇ ਵਿੱਚ ਵੱਧਾ ਹੋਇਆ ਸਚਨ ਕੰਗੋਲੀ ਨਾਲ ਕਹਿੰਦੇ ਫਕਰ ਚੰਨਾ ਦਾ ਹਰਦੇਵ ਸਿੰਘ ਔਰ ਨਾਲ ਏਕਮ ਅੱਜ ਦਾ ਸਮੇਂ ਦਾ ਕਹਿੰਦੇ ਬਟੇਕੰਡ ਐ ਦੱਗੋ ਵਾਲਾ ਸ਼ਰਨਾ ਆ ਏਕਮ ਤੇ ਨੜਾਰੇ ਵਾਲਾ ਨੜਾਰੇ ਵਾਲਾ ਨੜਾਰੇ ਵਾਲਾ ਇਹ ਦਾ ਮੁਕਾਬਲਾ ਜਿਹੜਾ ਖੇਡ ਮੈਦਾਨ ਦੇ ਵਿੱਚ ਫਾਈਨਲ ਆ ਦੇ ਆਸਤਾਨੂ ਕਹਿੰਦੇ ਕਹਿੰਦੇ ਮੋਟਰਸਾਈਕਲ ਦਿੱਤੇ ਜਾ ਰਿਹਾ ਆ ਸਾਹਮਣੇ ਹਰਮਨ ਬੁਲਟ ਕਬੱਡੀ ਪਾ ਰਿਹਾ ਬਾਪੂ ਦਰਸ਼ੇਂ ਸਿੰਘ ਪੰਡਾਲ ਦੇ ਪੋਤੇ ਦੀ ਕਬੱਡੀ ਪਈ ਹੋਈ ਹੈ ਜਿਹੜੇ ਮਾਨਸਾ ਦਾ ਫਕਰ ਚੰਨਾ ਪਿੰਡ ਹੈ ਦਾ ਕੱਪ ਜਿਲੇ ਬਰਨਾਲੇ ਦੇ ਉਗੋ ਕੇ ਪਿੰਡ ਦਾ ਕਿੰਨੀ ਆ ਕਰਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਲੱਗਿਆ ਜੋਰ ਤੇ ਨੰਬਰ ਇੱਥੇ ਰੱਖਾ ਬਾਜਦੀਆਂ ਥਾਪੀਆਂ ਤੇ ਜੋਰ ਦੇ ਨਾਲ ਪੱਟਾਂ ਤੇ ਥਾਪੀ ਵੱਜਦੀ ਨੇ ਇਹ ਹੰਕਾਰ ਨਹੀਂ ਰੁਕਣਾ ਮੁਸਰਦਾ ਇੱਕ ਬੁਲਖਣ ਦੇ ਮੀਰਪੁਰੀਏ ਇਕਮ ਦੇ ਤੇ ਜਟਾਣਿਆਂ ਵਾਲੇ ਕੁਲਵੀਰ ਦੇ ਪਿੰਡਾਂ ਦਾ ਮੇਲਾ ਕਿੱਦਾਂ ਆ ਟਕਰਾ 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 ਆ ਟਕਰਾ ਮਾਜੇ ਤੇ ਮਾਲਵੇ ਦੀ ਮਾਜੇ ਤੇ ਮਾਲਵੇ ਦੀ ਇੱਥੇ ਇੱਥੇ ਇਸ ਤੋਂ ਧੰਨਵਾਦ ਔਰ ਮਾਦੇ ਦਾ ਮਾਨ ਸਨਮਾਨ ਕਰ ਰਿਹਾ ਹੈ ਉਧਰ ਅਸਮਾਨ ਦੇ ਵਿੱਚ ਚੰਦ मामा ਝਾਤੀਆਂ ਮਾਰ ਰਿਹਾ ਹੈ ਇਧਰ ਮੈਦਾਨ ਦੇ ਵਿੱਚ ਕਹਿੰਦੇ ਅੰਕਤ ਮੈਦਾਨੇ ਵਾਲਾ ਪਾਦਾ ਹੋਇਆ ਤਪਰਨਾ ਜੁਸਾ ਆਹ ਟੌਪ ਦੇ ਮਾਲ ਫਤਾਹਪੁਰਿਆ ਇੱਕ ਦੋ ਆਹ ਦੇਪੀ ਦਾ ਚੇਲਾ ਬਣਾਉਂਦਾ ਮੇਲਾ ਦੇਪੀ ਦਾ ਚੇਲਾ ਆਹ ਬਣਾਉਂਦਾ ਮੇਲਾ ਓਏ ਕੀ ਤੇ ਇੰਦਰੀ ਹਿਦਰੀ ਗਰਾਉਂਡਾਂ ਤੋਂ ਦੂਰ ਹੋ ਗਿਆ ਇਹ ਦੁਨੀਆ ਦੇ ਆਥੇ ਵੀ ਮਾਰਾ ਪਰ ਅੱਜ ਦੱਸਦਾ ਦੁਨੀਆ ਨੂੰ ਆ ਝੋਟੇ ਦੇ ਲਾਲਾ ਕਹਿੰਦੇ ਜੱਫੇ ਸਿਰਾ ਕਰਤਾ ਮਰੇ ਮੋਤੂ ਆ ਪੰਜਾਬ ਉਸ ਵਾਲਾ ਮੁੰਡਾ ਆ ਬਾਪੂ ਗੁਰਨਾਬ ਸਿੰਘ ਦਾ ਪੁੱਤਰ ਆ ਮਾ ਗਰਜੀਤ ਕੌਰ ਦਾ ਲਾਲ ਇਹ ਕਹਿੰਦੇ ਪੰਗਲਾਣ ਦੇ 5ਵੇਂ ਨੰਬਰ ਦਾ ਰੇਡਰ ਇਸ ਵੇਲੇ ਕਹਿੰਦੇ ਗਵਿੰਦਰਪੁਰ ਅੰਮਾਲਾ ਬੜਾ ਹੋਇਆ ਚਾਰ ਲਾਫੀਆਂ ਪੱਟਾਂ ਦੇ ਛਾਪੀਆਂ ਮੁਕਾਬਲਾ ਇੱਕਦੇ ਨਾਲ ਆ ਮੰਨਦਾ ਆ ਬੱਲੇ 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 ਆਥੇ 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 ਨੂੰ ਮਾਰ ਨਾ ਸਕਿਆ ਓਏ ਝੋਟਿਆ ਮੁੱਲ ਮੋੜਦੇ ਤੈਨੂੰ ਮਾਰ ਨਾ ਸਕਿਆ ਝੋਟਾ ਮੁੱਲ ਮੋੜਦੇ ਝੋਟਾ ਮੁੱਲ ਮੋੜਦੇ ਮੁੱਲ ਮੋੜਦੇ ਮੁੱਲ ਮੋੜਦੇ ਮੁੱਲ ਮੋੜਦੇ ਆਹ ਚੰਦਰੀਆ ਮਿਰਜੇ ਦੀ ਬੱਕੀ ਵਰਗਾ ਐਸੀ ਤਰ੍ਹਾਂ ਕਬੱਡੀ ਦੀਆਂ ਕੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੇ ਨਵੀਂ ਅਪਡੇਟ ਮਿਲ ਸਕੇ ਧੰਨਵਾਦੀ